ਖਬਰ ਹੈ ਕਿ BJP ਦੀ ਕੋਰ ਕਮੇਟੀ ਦੀ ਅਹਿਮ ਮੀਟਿੰਗ ਹੈ। ਲੋਕ ਸਭਾ ਇਲੈਕਸ਼ਨ ਦੇ ਮੱਦੇਨਜ਼ਰ ਸਿਆਸੀ ਚਰਚਾ ਕੀਤੀ ਗਈ ਹੈ। ਇਸ ਵਿਚਾਲੇ ਦੂਹਰੀ ਵਾਰ ਇਸਤਕਬਾਲ ਸਵਾਗਤ ਕੀਤਾ ਗਿਆ ਸੁਸ਼ੀਲ ਰਿੰਕੂ ਅਤੇ ਅੰਗੁਰਾਲ ਦਾ। ਸੁਸ਼ੀਲ ਰਿੰਕੂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਟਿਕਟ ਸਮੇਤ BJP 'ਚ ਸ਼ਾਮਲ ਹੋਏ ਨੇ, ਤਾਂ ਇਹ ਵੀ ਹਿਸਟਰੀ ਬਣੀ ਹੈ ਕਿ ਸੁਸ਼ੀਲ ਰਿੰਕੂ ਜਿਹੜੇ ਲੀਡਰ 357 ਦਿਨਾਂ 'ਚ ਤਿੰਨ ਪਾਰਟੀਆਂ ਜਿਨ੍ਹਾਂ ਨੇ ਬਦਲੀਆਂ, ਇੱਕ ਰਿਕਾਰਡ ਕਾਇਮ ਸੁਸ਼ੀਲ ਰਿੰਕੂ ਨੇ ਕੀਤਾ। ਤਾਂ ਸੁਸ਼ੀਲ ਰਿੰਕੂ ਹਾਲ ਹੀ ਦੀ ਘੜੀ 'ਚ ਆਮ ਆਦਮੀ ਪਾਰਟੀ ਛੱਡ ਕੇ BJP ਦੇ ਵਿੱਚ ਸ਼ਾਮਲ ਹੋਏ ਨੇ। ਤਾਂ 357 ਦਿਨ ਪਹਿਲਾਂ ਉਹ ਕਾਂਗਰਸ ਵਿੱਚ ਸੀ, ਤਾਂ 356 ਦਿਨਾਂ ਬਾਅਦ ਅਸੀਂ ਗੱਲ ਕਰੀਏ ਤਾਂ ਉਹ ਆਮ ਆਦਮੀ ਪਾਰਟੀ 'ਚ ਆਏ। ਤਾਂ ਬਿਲਕੁਲ ਅੱਜ 358 ਦਿਨ ਦੀ ਅਸੀਂ ਗੱਲ ਕਰੀਏ, ਬਿਲਕੁਲ ਕੰਪਲੀਟ ਹੋਣ ਤੇ ਅੱਜ BJP ਦੇ ਵਿੱਚ ਨੇ। ਤਾਂ ਆਮ ਆਦਮੀ ਪਾਰਟੀ ਦੇ ਸਿਟਿੰਗ ਐਮਪੀ ਉਹ ਸ਼ਾਮਲ ਹੋਏ। ਤਾਂ ਵੱਡੀ ਖਬਰ ਹੈ ਕਿ ਕੋਰ ਕਮੇਟੀ ਦੀ ਮੀਟਿੰਗ ਹੈ, ਲੋਕ ਸਭਾ ਇਲੈਕਸ਼ਨ ਦੇ ਮੱਦੇਨਜ਼ਰ ਚਰਚਾ ਹੋਈ ਹੈ। BJP ਦੇ ਵਿੱਚ ਜਾਖੜ ਦੇ ਵੱਲੋਂ ਦੋਹਾਂ ਲੀਡਰਾਂ ਦਾ, ਨਵੇਂ ਲੀਡਰਾਂ ਦਾ ਸਵਾਗਤ ਕੀਤਾ ਗਿਆ, ਸੁਸ਼ੀਲ ਰਿੰਕੂ ਅਤੇ ਸ਼ੀਤਲ ਅੰਗੁਰਾਲ, ਜਿਨ੍ਹਾਂ ਨੂੰ ਸਵਾਗਤ ਦੇ ਤੌਰ ਤੇ ਜੀ ਆਇਆਂ ਕਿਹਾ ਗਿਆ। ਨਾਲ ਹੀ ਸ਼ਾਇਰਾਨਾ ਅੰਦਾਜ਼ ਵਿੱਚ sunil jakhar ਨੇ ਕਿਹਾ ਸੀ ਕਿ ਬਹੁਤ ਦੇਰ ਕਰ ਦੀ ਸਨਮ ਆਤੇ ਆਤੇ। ਹੁਣ ਇਹ ਸਨਮ ਸੁਸ਼ੀਲ ਰਿੰਕੂ ਨੇ, ਸ਼ੀਤਲ ਅੰਗੁਰਾਲ ਨੇ ਜਾਂ ਕੋਈ ਹੋਰ ਨੇ, ਜਾਂ ਬਹੁਤ ਦੇਰ ਕਰ ਦਿੱਤੀ, ਇਹ ਸ਼ਬਦ ਤੋਂ ਕੀ ਭਾਵ ਸਮਝੀਏ ਕਿ ਲਗਾਤਾਰ ਜਿਹੜੇ ਸਿਆਸੀ ਡੋਰੇ ਸੀ BJP ਦੇ ਵੱਲੋਂ ਉਹ ਇਹਨਾਂ ਲੀਡਰਾਂ ਦੇ ਪਾਏ ਜਾ ਰਹੇ ਸੀ। ਇਸ ਗੱਲ ਤੇ ਵੀ ਗੱਲ ਢੁਕਦੀ ਹੈ, ਪਰ ਸੁਸ਼ੀਲ ਰਿੰਕੂ ਅਤੇ ਸ਼ੀਤਲ ਅੰਗੁਰਾਲ ਦੇ ਨਾਲ ਧੋਖਾ ਹੋਇਆ ਹੈ। ਜਾਖੜ ਕਹਿ ਰਹੇ ਨੇ ਕਿ ਫਰੋਡ ਹੋਇਆ ਹੈ। ਆਮ ਆਦਮੀ ਪਾਰਟੀ ਤੇ ਵੱਡਾ ਸਿਆਸੀ ਹਮਲਾ। ਜਾਖੜ ਨੇ ਬੋਲਿਆ ਕਿ ਆਮ ਆਦਮੀ ਪਾਰਟੀ ਦੇ ਸਿਟਿੰਗ ਐਮਪੀ ਨੂੰ ਅਸੀਂ ਚੱਕ ਕੇ BJP 'ਚ ਲੈ ਕੇ ਆਏ ਹਾਂ, ਸ਼ੀਤਲ ਅੰਗੁਰਾਲ ਸਿਟਿੰਗ ਐਮਐਲਏ ਨੂੰ ਅਸੀਂ ਚੱਕ ਕੇ BJP ਦੇ ਵਿੱਚ ਲੈ ਕੇ ਆਏ, ਪਰ ਇਹਨਾਂ ਨਾਲ ਤਾਂ ਧੋਖਾ ਹੋਇਆ ਹੈ। ਜ਼ਖਮਾਂ ਤੇ ਮੱਲਮ ਲਾਉਣ ਦੀ ਕੋਸ਼ਿਸ਼ ਜਾਖੜ ਸਾਹਿਬ ਕਰ ਰਹੇ ਨੇ। ਨਾਲ ਅੱਗੇ ਲਿਖਦੇ, ਅੱਗੇ ਬੋਲਦੇ ਆ ਕਿ ਜਿਨ੍ਹਾਂ ਲੋਕਾਂ ਦੀ ਕੀਮਤ 25,000 ਨਹੀਂ, ਉਹ 25 ਕਰੋੜ ਦੀ ਆਫਰ ਦੀ ਗੱਲ ਕਰ ਰਹੇ ਨੇ। ਇੱਕ ਟੈਕਸ ਕੱਸਿਆ ਗਿਆ ਹੈ। ਸਭ ਤੋਂ ਇੰਪੋਰਟੈਂਟ ਚੀਜ਼ ਦੇਖੋ ਕਿ ਆਪਰੇਸ਼ਨ ਲੋਟਸ ਦਾ ਪਹਿਲਾ ਮਦਈ ਜਿਸ ਨੇ ਸਭ ਤੋਂ ਵੱਡਾ ਬਿਆਨ ਪੰਜਾਬ ਦੇ ਡੀਜੀ ਦਫ਼ਤਰ ਜਾ ਕੇ ਦਿੱਤਾ, ਉਹ 25 ਕਰੋੜ ਦਾ ਸੀ। ਆਖਰਕਾਰ ਸ਼ੀਤਲ ਅੰਗੁਰਾਲ ਨੇ ਵੀ 25 ਕਰੋੜ ਦਾ ਜ਼ਿਕਰ ਕੀਤਾ, ਪਰ ਜਾਖੜ ਕਹਿ ਰਹੇ ਨੇ ਕਿ ਜਿਨ੍ਹਾਂ ਲੋਕਾਂ ਦੀ ਕੀਮਤ 25,000 ਨਹੀਂ, ਉਹ 25 ਕਰੋੜ ਦੀ ਆਫਰ ਦੀ ਗੱਲ ਕਰ ਰਹੇ ਨੇ। ਆਮ ਆਦਮੀ ਪਾਰਟੀ ਦੇ ਲੀਡਰ ਹੁਣ BJP ਤੇ ਖਰੀਦੋ ਫਰੋਖਤ ਦੇ ਝੂਠੇ ਇਲਜ਼ਾਮ ਲਾ ਰਹੇ ਨੇ। ਜਾਖੜ ਸਾਹਿਬ ਨੇ ਡਿਫੈਂਡ ਕੀਤਾ ਆਪਣੀ ਪਾਰਟੀ ਨੂੰ ਕਿ ਪੰਜਾਬ ਦੇ ਵਿੱਚ ਸ਼ਰਾਬ ਘੁਟਾਲੇ ਦੀ ਜਾਂਚ ਹੋਣੀ ਚਾਹੀਦੀ ਹੈ।
ਅੱਜ ਜਿਨ੍ਹਾਂ ਨੂੰ ਤਿਤਲੀਆਂ ਕਹਿੰਦੇ ਐ, ਅੱਜ ਤੋਂ ਜੇ 6 ਮਹੀਨੇ ਪਹਿਲਾਂ, 8 ਮਹੀਨੇ ਪਹਿਲਾਂ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਉਦੋਂ ਇਹ ਕੀ ਸੀਗੇ ਸਭ? ਉਦੋਂ ਕੀ ਸੀਗੇ? ਝੂਠੇ ਵਾਅਦੇ ਕਰਕੇ ਜਿਸ ਤਰ੍ਹਾਂ ਤੁਸੀਂ ਸਾਰੇ ਪੰਜਾਬ ਨੂੰ ਬੇਵਕੂਫ ਬਣਾਇਆ। ਕੱਲ ਬੜੇ ਸਪਸ਼ਟ ਤੌਰ ਤੇ ਰਿੰਕੂ ਜੀ ਨੇ ਦਿੱਲੀ BJP ਹੈੱਡਕੁਆਟਰ 'ਚ ਦੱਸਿਆ ਵੀ ਜੋ ਵਾਅਦੇ ਕੀਤੇ ਗਏ ਸੀ ਜਲੰਧਰ ਦੇ ਵਾਸਤੇ, ਉਹਨਾਂ ਨੂੰ ਕਿਸ ਤਰ੍ਹਾਂ ਇੱਕ ਇੱਕ ਕਰਕੇ ਇਹਨਾਂ ਨੇ ਉਸ ਗੱਲ ਤੇ ਉੱਤੇ ਕੋਈ ਗੋਲਿਆ ਨਹੀਂ ਉਹਨਾਂ ਨੇ। ਕਹਿੰਦੇ ਕੂੜੇ ਦੇ ਢੇਰ ਹਟਾ ਦੂੰਗਾ ਮੈਂ, ਕਹਿੰਦੇ ਮੈਂ ਇੱਥੇ ਸੜਕਾਂ ਸਹੀ ਕਰਵਾ ਦੂੰਗਾ, ਮੈਂ ਇੱਥੇ ਡਿਵੈਲਪਮੈਂਟ ਦੀ ਦਰਿਆ ਬਹਾ ਦੂੰਗਾ। ਤੇ ਜਦੋਂ ਗੱਲ ਆਈ ਵੀ ਇਹਨਾਂ ਕੰਮ ਕਰਨ ਵਾਸਤੇ ਕੋਈ ਪੈਸੇ ਦਿਓ, ਮੈਨੂੰ ਲੱਗਦਾ ਵੀ ਦੁਆਨੀ ਨਹੀਂ ਦਿੱਤੀ ਸੁਸ਼ੀਲ ਰਿੰਕੂ ਜੀ ਨੂੰ ਉੱਥੇ।